ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭਿੱਲੋਵਾਲ ਕੱਚਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਾਸਟਰ ਮਨਦੀਪ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ। ਇੱਕ ਤਾਜੀ ਸੂਈ ਆ, ਇੱਕ ਤੋਕੜ ਗੱਭਣ ਚੈੱਕ ਪਾਸ ਆ ਤੇ ਦੋ ਬੱਚੇ ਤੋਂ ਬਿਨਾਂ ਆ। ਤੇ ਬਾਕੀ ਇੱਥੇ ਆਓ, ਆਪਣੀ ਚੁਆਈ ਕਰੋ, ਤਸੱਲੀ ਕਰਕੇ ਵੇਖ ਚਾਖ ਕੇ ਤੇ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਆਪਣਾ ਮਾਸਟਰ ਮਨਦੀਪ ਸਿੰਘ, ਪਿੰਡ ਭੀਲਵਾਲ ਕੱਚਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਆਪਣਾ ਅਠਾਨਵੇਂ ਇੱਕ ਤਰਤਾਲੀ ਛਿਆਸੀ ਚਾਰ ਛੱਤੀ ਤੇ ਇੱਕ ਨੰਬਰ ਹੈਗਾ ਚੁਰਾਸੀ ਤਿੰਨ ਛਿਹੱਤਰ ਗਿਆਰਾਂ ਨੌ ਗਿਆਰਾਂ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਇਹ ਆ ਵੀ ਪਸ਼ੂ ਕਦੀ ਕਦੀ ਸ਼ੌਂਕ ਨਾਲ ਲੈ ਆਈਦੇ ਆ, ਤੇ ਉਸ ਤਰ੍ਹਾਂ ਤੁਸੀਂ ਆਪ ਟੀਚਰ ਜੀ ਹਨਾ, ਗੌਰਮੈਂਟ ਟੀਚਰ, ਸਰਕਾਰੀ ਟੀਚਰ ਆਪ ਵੀਰ ਜੀ ਹੋਣੀ।
ਹਾਂਜੀ ਹਾਂਜੀ, ਕਦੀ ਕਦੀ ਵਿੱਚ ਵਾਰ ਸ਼ੌਂਕ ਨਾਲ ਲੈ ਲਈ। ਹਾਂਜੀ, ਆਪ ਹਾਂ ਗਵਰਨਮੈਂਟ ਟੀਚਰ ਹੈ, ਹਾਂਜੀ, ਸਰਕਾਰੀ।
ਤੇ ਇਹ ਵੀ ਚਲੋ ਨਾਲ ਨਾਲ ਕਦੀ ਕਦੀ ਜਿਹੜਾ ਵਾ ਪਸ਼ੂ ਲੈ ਆਉਂਦੇ ਆ, ਜੁੜੇ ਰਹਿਣਾ ਚਾਹੀਦਾ ਆਪਣੇ ਕੰਮ ਦੇ ਨਾਲ ਵੀ। ਤੇ ਆਹ ਵੀਰ ਜੀ ਜਿਹੜੀ ਪਹਿਲੇ ਨੰਬਰ ਤੇ ਹੀ ਆ ਗਾਂ, ਕਿੰਨੇ ਕੁ ਚਿਰ ਦੀ ਸੂਈ ਆ?
ਹਾਂਜੀ, ਇਹ ਵੀ ਜੀ ਦਸ ਬਾਰਾਂ ਦਿਨਾਂ ਦੀ ਸੂਈ ਆ, ਵੱਛੀ ਆ ਮਗਰੇ ਦੇ।
ਵੱਛੀ ਇਹਦੀ ਦਿਖਾ ਦਈਏ ਇੱਕ ਵਾਰੀ।
ਹਾਂਜੀ, ਆ ਵੱਛੀ ਆ।
ਆਹ ਜਿਹੜੀ ਵੱਛੀ ਜੀ ਇਹਦੀ, ਵੱਛੀ ਵੀ ਸੋਹਣੀ ਹੈ ਇਹਦੇ ਮਗਰ ਉਤਰਾ। ਬਾਕੀ ਆਪ ਵੀ ਜਿਹੜੇ ਵੀਰ ਜੀ ਹੁਣੀ ਘਰੇ ਜਿਹੜੇ ਜਾਨਵਰ ਤੇ ਰੱਖੇ ਆ ਵਾ ਚੰਗੀਆਂ, ਆ ਦੇਖ ਸਕਦੇ ਆ ਵੀ ਕੱਟੀ ਬੜੇ ਰੀਝ ਨਾਲ ਪਾਲ ਲੈਂਦੇ ਆ, ਉਹ ਵੀ ਕੱਟੀ ਚੰਗੀ ਸਾਂਭੀ ਆ। ਮੱਝ ਘਰੇ ਰੱਖੀ ਉਸ ਤਰ੍ਹਾਂ ਹੀ ਸ਼ੌਂਕ ਨਾਲ, ਮਤਲਬ ਕਹਿੰਦੇ ਵੀ ਸ਼ੌਂਕ ਨਾਲ ਜਿਹੜਾ ਵਾ ਇਹਦੇ ਆ ਸਾਂਭਣਾ। ਦੇਖ ਸਕਦੇ ਚੰਗਾ ਦੁੱਧ ਛੱਡਿਆ ਕੱਟੀ ਨੇ।
ਉਰਲੀ ਚਾਰ ਮਹੀਨੇ ਦੀ ਜੇ, ਪਰਲੀ ਸਾਲ ਦੀ ਹੋਈ।
ਆ ਚਾਰ ਮਹੀਨਿਆਂ ਦੀ ਕੱਟੀ ਜੇ ਤੇ ਦੇਖ ਸਕਦੇ ਕਿੱਥੇ ਪਹੁੰਚ ਗਈ ਆ। ਤੇ ਇਹ ਆ ਵੀ ਚਲੋ ਜੇ ਮਿਹਨਤ ਕਰੀਏ ਇਹਨਾਂ ਤੇ ਤੇ ਮੁੱਲ ਮੋੜਦੀਆਂ ਵਾ। ਤੇ ਆਹ ਸੂਆ ਕਿੰਨਵਾਂ ਸੂਈ ਉਸ ਤਰ੍ਹਾਂ ਵੈੜ ਵੀਰ ਜੀ ਇਹ?
ਪਹਿਲਾ ਸੂਆ ਸੂਈ।
ਅੱਛਾ, ਪਹਿਲਾ ਸੂਆ ਸੂਈ ਆ।
ਹਾਂਜੀ, ਪਹਿਲਾ ਸੂਆ ਸੂਈ।
ਤੇ ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਅਜੇ ਬਾਰਾਂ ਕੁ ਦਿਨ ਹੋ ਗਏ ਸੂਈ ਨੂੰ।
ਅੱਛਾ, ਤੇ ਦੁੱਧ
ਹਾਂਜੀ, ਹੁਣ ਚੌ ਪੰਦਰਾਂ ਲੀਟਰ ਦੁੱਧ ਤਿਆਰ ਹੈ। ਹਾਂਜੀ, ਚੌਦਾਂ ਪੰਦਰਾਂ ਲੀਟਰ ਦੁੱਧ ਤਿਆਰ।
ਤਿਆਰ ਮੌਕੇ ਤੇ? ਤੋਰੋ ਫਿਰ ਇੱਕ ਵਾਰੀ ਇਹਨੂੰ। ਆਹ ਥਾਣੇ ਦੇ ਦੇਖ ਸਕਦੇ ਜੇ ਲਾਗੇ ਤੇ ਇੱਕ ਵਾਰੀ, ਥਾਣਾ ਦਾ ਸਾਈਜ਼ ਗੈਪ ਜਿਹੜਾ ਇਹਦਾ ਕਾਫੀ ਚੰਗਾ। ਆਹ ਵੱਛੀ ਇਹਦੀ।
ਬਾਕੀ ਚੋਣ ਚਾਣ ਬਿਲਕੁਲ ਸੀਲ ਠੰਡੀ ਹੈ, ਚਵਾ ਚੂ ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਵਿੱਚ ਬਾਜ਼ਾਰ ਦੇ ਹਿਸਾਬ ਨਾਲ ਤਾਂ ਬੜਾ, ਪਰ ਆਪਾਂ ਜਾਇਜ਼ ਲਈ ਜਾਇਜ਼ ਹੀ ਦੇਣਾ। ਮੁੱਲ ਭਾਵੇਂ ਪੰਜਾਹ ਹਜ਼ਾਰ ਕਰ ਲਈਏ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅੱਛਾ, ਪੰਤਾਲੀ ਹਜ਼ਾਰ ਦੀ ਦੇ ਦਿਓ।
ਪੰਤਾਲੀ ਹਜ਼ਾਰ ਦੀ ਦੇ ਦਾਂਗੇ। ਦੁੱਧ ਕੋਈ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੇ, ਪੰਦਰਾਂ ਲੀਟਰ ਦੁੱਧ ਕੰਡੇ ਵਾਲਾ ਹੋਊਗਾ।
ਠੀਕ ਠੀਕ ਹੈ ਜੀ, ਪੰਦਰਾਂ ਲੀਟਰ ਕੋਈ ਦੁੱਧ ਚੋ ਕੇ ਲੈ ਜੇ।
ਹਾਂਜੀ ਹਾਂਜੀ
ਤੇ ਆਹ ਤੋਕੜ ਗੱਭਣ ਜੇ,
ਹਾਂਜੀ ਵੀਰ ਜੀ, ਇਹ ਢਾਈ ਮਹੀਨੇ ਦੀ ਗੱਭਣ ਜੀ।
ਚੈੱਕ ਪਾਸ ਆ?
ਹਾਂਜੀ, ਚੈੱਕ ਪਾਸ, ਪਹਿਲਾ ਸੂਆ, ਦੂਜੇ ਸੂਏ ਗਾਂ ਗੱਭਣ ਆ ਤੇ ਨੌ ਲੀਟਰ ਦੁੱਧ ਜੀ ਇਹਦੇ ਥੱਲੇ, ਨੌ ਲੀਟਰ ਦੁੱਧ ਹੈ।
ਅੱਛਾ, ਹੁਣ ਕਿੰਨਾ? ਤੇ ਇਹਨੇ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਹਾਂਜੀ, ਸੱਜਣ ਵੀਰ ਜੀ ਵੀਹ ਲੀਟਰ ਦੁੱਧ ਦਿੱਤਾ ਵਾ, ਚੰਗੇ ਰਿਕਾਰਡ ਵਾਲੀ ਹੈਗਾ।
ਠੀਕ ਹੈ, ਤੋਰੋ ਫਿਰ ਇੱਕ ਵਾਰੀ ਇਹਨੂੰ।
ਤਾਂ ਚੰਗੇ ਕਰ ਲਾ ਸਕਦੇ।
ਬਾਕੀ ਸਾਰੀਆਂ ਤੋਂ ਕੱਦ ਇਹਦਾ ਹੀ ਉੱਚਾ ਆ। ਹੁਣ ਮੌਕੇ ਤੇ ਦੁੱਧ ਜਿਹੜਾ ਕਹਿੰਦੇ ਵੀ ਨੌ ਲੀਟਰ ਹੈਗਾ। ਸੂਆ ਇੱਕੋ ਹੀ ਸੂਈ ਆ, ਹੁਣ ਦੂਸਰਾ ਸੂਆ ਗਾਂ ਇਹਨੇ ਸੂਣਾ।
ਹਾਂਜੀ, ਬਾਕੀ ਚੋਣ ਚਾਂ ਸੀਲ ਠੰਡੀ ਹੈ, ਕੋਈ ਭਾੜਾ ਨਹੀਂ, ਕੋਈ ਬੰਗਾ ਨਹੀਂ ਪਾਉਣਾ, ਉੱਦਾਂ ਉੱਦਾਂ ਹੀ ਚੋ ਲੈਣੀ ਹੈ।
ਆਹ ਥਣ ਇਹਦੇ ਦੇਖ ਸਕਦੇ ਜੀ।
ਹਾਂਜੀ, ਸੀ ਸੀਲ ਠੰਡੀ, ਹਾਂਜੀ ਬਿਲਕੁਲ ਸੀਲ ਠੰਡੀ ਹੈ।
ਠੀਕ ਹੈ, ਠੰਡੀ ਧੀਰੀ ਆ ਉਤਰਾ। ਆਹ ਦੇਖ ਸਕਦੇ,
ਚਵਾਈ ਚ ਵੀ ਬਹੁਤ ਪੋਲੀ ਹੈ, ਜਿਹਦਾ ਮਰਜ਼ੀ ਕੋਈ ਚੋਵੇ।
ਆਹ ਦੇਖ ਸਕਦੇ, ਸਾਫ਼ ਧਾਰ ਹੈ ਚਾਰੇ ਥਣਾਂ 'ਚ। ਤੇ ਥਣ ਥੁਣ ਉਤਰਾ ਸਾਰੇ ਓਕੇ ਆ।
ਹਾਂਜੀ ਹਾਂਜੀ, ਥਣ ਥੁਣ ਤੋਰੇ ਸਾਰੇ ਉੱਤੇ, ਕੋਈ ਥਣ ਘੱਟ ਵੱਧ ਨਹੀਂ, ਕੋਈ ਪੂਰ ਛੱਟਾ ਨਹੀਂ ਹੈਗਾ।
ਤੇ ਮੁੱਲ ਇਹਦਾ ਫਿਰ
ਬੋਲ ਵੀਰ ਜੀ, ਇਹ ਵੀ ਜਾਇਜ਼ ਬੋਲ, ਭਾਵੇਂ ਚਾਲੀ ਕਰੀਏ, ਪੈਂਤੀ ਹਜ਼ਾਰ ਦੀ ਦੇ ਦਾਂਗੇ,
ਦੋ ਹਜ਼ਾਰ ਹੋਰ ਛੱਡ ਦਿੰਦੇ ਆ, ਤੇਤੀ ਦੀ ਜਾਣ ਦਿਓ।
ਬੱਤੀ ਹਜ਼ਾਰ ਦੀ ਦੇ ਦਾਂਗੇ। ਹਾਂ, ਬੱਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬੱਤੀ ਦੀ ਦੇ ਦੋਗੇ।
ਹਾਂਜੀ, ਬਾਕੀ ਕੋਈ ਸਾਂਭ ਲੈ ਦੁੱਧ ਵੀਹ ਕਰਕੇ ਵੀਹ ਪਲੱਸ ਦੁੱਧ ਕਰੂਗੀ ਦੂਜੇ ਸੂਏ।
ਠੀਕ ਹੈ ਜੀ।
ਹਾਂਜੀ
ਆ ਜਿਹੜੀ ਆ ਵੀਰ ਜੀ?
ਹਾਂਜੀ, ਇਹ ਬੱਚੀ ਵੀਰ ਜੀ ਪਹਿਲਾ ਸੂਆ ਜੀ, ਸੂਈ ਨੂੰ ਅੱਜ ਅਠਾਰਾਂ ਵੀਹ ਦਿਨ ਹੋ ਗਏ ਆ।
ਅੱਛਾ। ਅੱਛਾ।
ਤੇ ਹਾਂਜੀ, ਬੱਚਾ ਇਹਦਾ ਮਰ ਗਿਆ। ਬੱਚਾ ਮਤਲਬ ਜਦੋਂ ਸੂਈ ਹੈ ਤੇ ਬੱਚੇ ਦੇ ਅੰਦਰ ਪਾਣੀ ਪੈ ਗਿਆ ਤੇ ਬੱਚਾ ਦੂਜੇ ਦਿਨ ਹੀ ਮਰ ਗਿਆ ਇਹ।
ਅੱਛਾ।
ਹਾਂਜੀ, ਅਠਾਰਾਂ ਵੀਹ ਦਿਨ ਸੂਈ ਸੂਈ ਤਾਜੀ ਜੀ।
ਤੇ ਦੰਦੋਂ
ਹੁਣ ਦੰਦੋਂ ਚੌਗੀ ਜੀ, ਪਹਿਲਾ ਸੂਆ ਜੀ, ਵਿਖਾ।
ਦਿਖਾ ਦਿਓ ਇੱਕ ਵਾਰੀ।
ਹਾਂਜੀ, ਚੌਗੀ ਵੀ।
ਸਾਡੇ ਸਾਡੇ ਪਿਓਰ ਚਾਰ ਦੰਦ ਜੇ, ਜਿਹੜੀ ਸਾਈਡ ਵਾਲੇ ਦੰਦ ਜੇ ਉਤਰਾ ਹੀ ਖਲੋਤੇ, ਚੋਗੀ ਆ ਜਿਹੜੀ।
ਹਾਂਜੀ, ਜੈਸੇ ਜੀ
ਬੱਚੇ ਇਹਦਾ ਹੁਣ ਮਰ ਗਿਆ ਕਹਿੰਦੇ। ਦੁੱਧ ਉਤਰਾ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਸੱਤ ਲੀਟਰ ਜੀ, ਜਿਹੜਾ ਲੀਟਰ ਵਾਲਾ ਹੈਗਾ।
ਸੱਤ ਲੀਟਰ ਇਹਦੇ ਕੋਲ ਦੁੱਧ ਕਹਿੰਦੇ ਵੀ ਹੈਗਾ। ਬਾਕੀ ਹੁਣ ਤੇ ਚਲੋ ਦੁੱਧ ਦੇ ਸਿਰ ਤੇ ਜਾਣੀ ਹੈ, ਕਿਸੇ ਵੀਰ ਦਾ ਚਾਹ ਪਾਣੀ ਦਾ ਇਹਨੇ ਸਾਰ ਦੇਣਾ ਵਾ। ਅਜੇ ਨਵੀਂ ਵੈੜ ਆ। ਛੇੜੇ ਮਾਸਾ ਕੇ ਕਰੀ ਚੰਗੀ ਤਰ੍ਹਾਂ ਦਿਖਾ ਦਈਏ ਮਗਰ। ਆਹ ਦੇਖ ਸਕਦੇ,
ਚਲੋ ਇਹਦੀਆਂ ਧਾਰਾਂ ਮਾਰ ਕੇ ਵਿਖਾ ਦਿੰਦੇ ਆ।
ਦਿਖਾਈ ਦੋ।
ਬਾਕੀ ਪਹਾੜਾ ਇਹਨੂੰ ਵੀ ਨਹੀਂ ਪਾਉਣਾ, ਚੋਣ ਚਾਂ ਸੀ ਠੰਡੀ, ਬਸ ਵੰਗਾ ਲਾ ਲੈਣਾ ਤੇ ਉਹ ਵੀ ਮਾੜਾ ਜਿਹਾ ਡਰਦੀ ਹੈ ਤਾਂ ਕਰਕੇ।
ਅੱਛਾ, ਥੋੜਾ ਡਰਦੀ ਹੈ ਤਾਂ ਕਰਕੇ ਕਹਿੰਦੇ ਵੀ ਰੱਸੀ ਪਾ ਲਈਦੀ ਹੈ।
ਹਾਂਜੀ, ਵੰਗਾ ਲਾ ਲੈਣਾ, ਇਸ ਤਰ੍ਹਾਂ ਪਹਾੜਾ ਕੋਈ ਨਹੀਂ ਪਾਉਣਾ।
ਠੀਕ ਹੈ,
ਹਾਂਜੀ, ਚੱਲ ਜਾ ਧਾਰਾਂ ਮਾਰ ਕੇ। ਬਾਕੀ ਥਣ ਪਸਮ ਕੇ ਪੂਰੇ ਕੱਢ ਜਾਂਦੀ ਹੈ।
ਠੀਕ ਹੈ ਜੀ, ਪਸਮੀ ਨਹੀਂ ਹੈ ਉਤਰਾ।
ਹਾਂਜੀ, ਚਵਾਈ ਚੂਈ ਪੋਲੀ,
ਆ ਦੇਖ ਸਕਦੇ। ਠੀਕ ਹੈ ਜੀ,
ਚੋਣ ਚਾਂ ਬਿਲਕੁਲ ਪੋਲੀ।
ਠੀਕ ਹੈ, ਛੱਡ ਦੋ।
ਹਾਂਜੀ, ਠੰਡੀ ਸੀਲ ਹੈ, ਕੋਈ ਪਹਾੜਾ ਨਹੀਂ ਪਾਉਣਾ ਉੱਧਰ।
ਉਸ ਤਰ੍ਹਾਂ ਚਲੋ ਠੰਡੀ ਆ, ਵੈਸੇ ਡਰਦੀ ਡੁਰਦੀ ਜੀ ਆ।
ਹਾਂ, ਡਰਦੀ ਡੁਰਦੀ ਨਹੀਂ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ, ਜੇ ਬੱਚਾ ਹੋਵੇ ਫਿਰ ਤੇ ਆਪਾਂ ਪੈਂਤੀ ਹਜ਼ਾਰ ਦੀ ਦੇ ਦਈਏ, ਹੁਣ ਆਪਾਂ ਭਾਣੇ ਲਈ ਮੁੱਲ ਵੀਹ ਹਜ਼ਾਰ, ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਅੱਛਾ, ਅਠਾਰਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ, ਮੌਕੇ ਤੇ ਥੋੜ੍ਹਾ ਬਹੁਤਾ ਹੋਰ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ,
ਤੇ ਆਹ ਜਿਹੜੀ ਗਾਂ ਜੇ
ਇਹ ਵੀਰ ਜੀ ਸੂਆ ਇਹਦਾ ਕੋਈ, ਹਾਂਜੀ, ਸਾਂਭੀ ਨਹੀਂ ਸੂਆ, ਕੋਈ ਚੌਥਾ ਲਾ ਲੇ, ਕੋਈ ਤੀਜਾ ਲਾ ਲੇ।
ਸਾਂਭੀ ਨਹੀਂ ਆ ਕਿਸੇ ਨੇ ਨਾ ਮਸਾਂ ਵਾਲੀ। ਹਾਂਜੀ।
ਹਾਂਜੀ, ਦੁੱਧ ਦੇ ਥੱਲੇ ਜਿਹੜਾ ਹੁਣ ਲੀਟਰ ਵਾਲਾ ਪੰਜ ਲੀਟਰ ਦੀ।
ਅੱਛਾ।
ਹਾਂਜੀ, ਤੇ ਦੰਦ ਇਹਦੇ ਇੱਕ ਸਾਈਡ ਦੇ ਡਿੱਗੇ ਜੀ, ਆਪਾਂ ਵਿਖਾ ਦਈਏ। ਹਾਂਜੀ, ਤਿੰਨ, ਹਾਂਜੀ, ਦੰਦ ਅੱਧੇ ਹੈਗੇ ਜੀ, ਅੱਧੇ ਨਹੀਂ ਹੈਗੇ ਜੀ।
ਅੱਛਾ, ਠੀਕ ਹੈ,
ਹਾਂਜੀ ਹਾਂਜੀ, ਤੇ ਬਾਕੀ ਚੋਣ ਚਾਂ ਸੀਲ ਠੰਡੀ ਹੈ, ਦੁੱਧ ਇਹਦੇ ਥੱਲੇ ਮੌਕੇ ਤੇ ਹੁਣ ਪੰਜ ਲੀਟਰ ਹੋਊਗਾ।
ਠੀਕ ਹੈ।
ਇਹਨੂੰ ਵੀ ਕੋਈ ਭਾੜਾ ਨਹੀਂ ਪਾਉਣਾ, ਕੋਈ ਬੰਦਾ ਉੱਦਾਂ ਹੀ ਚੋ ਲੈਣੀ ਹੈ।
ਅੱਛਾ,
ਹਾਂਜੀ, ਇੱਕ ਥਾਣਾ ਮਾੜਾ ਜਿਹਾ ਭੂਰ ਮਾਰਦਾ ਜੀ, ਠੀਕ ਉਹਦੇ।
ਠੀਕ ਹੈ ਜੀ,
ਠੀਕ ਹੈ।
ਠੀਕ ਹੈ ਜੀ। ਚਲੋ ਛੱਡ ਦੋ, ਤੋਰ ਦੋ ਫਿਰ ਇਹਨਾਂ ਵੀ ਇੱਕ ਨਹੀਂ। ਇਹ ਆ ਵੀ ਚਲੋ ਕਿਸੇ ਵੀ ਦਾ ਡੁੱਲ ਛਡਾਉਣ ਵਾਲੀ ਗੱਲ ਆ। ਸਿਆਲ ਸਿਆਲ ਇਹਨੇ ਚਾਹ ਪਾਣੀ ਦਾ ਟਾਈਮ ਇਹਨੇ ਸਾਰ ਦੇਣਾ ਵਾ।
ਹਾਂਜੀ ਹਾਂਜੀ, ਇਹ ਤੇ ਹੈਗਾ ਵੀ ਚਲੋ ਆਪਣਾ ਕੋਈ ਚਾਹ ਪਾਣੀ ਦਾ ਟਾਈਮ ਸਾਰ ਲੈਣਾ।
ਬਾਕੀ ਸਟਾਲੇ ਸਟੂਲਿਆਂ 'ਚ ਹੋ ਸਕਦਾ ਕਿਲੋ ਖੰਡ ਹੋਰ ਵੱਧ ਵੀ ਜਾਵੇ।
ਇਹ ਵੀਰ ਜੀ ਕੋਈ ਸਾਂਭ ਵਾਲਾ ਲੈ ਜੇ ਤੇ ਚਲੋ ਹੁਣ ਜਾਂ ਜਦੋਂ ਸਟਾਲਾ ਦੁੱਧ ਕਿਲੋ ਦੋ ਕਿਲੋ ਹੋਰ ਵੱਧ ਸਕਦੀ ਆ ਚਲੋ, ਜੇ ਹੁਣ ਜਿਹੜਾ ਮੌਕੇ ਤੇ ਪੰਜ ਕਿਲੋ ਹੋਊਗਾ।
ਹਾਂਜੀ, ਤੇ ਮੁੱਲ ਇਹਦਾ
ਮੁੱਲ ਵੀਰ ਜੀ ਨਿਕਾ ਜੀ, ਮੁੱਲ ਦਸ ਹਜ਼ਾਰ ਕਰਦੇ ਆ, ਅੱਠ ਦੀ ਦੇ ਦਾਂਗੇ।
ਸੱਤ ਹਜ਼ਾਰ ਦੀ ਦੇ ਦਿਓ।
ਠੀਕ ਹੈ, ਸੱਤ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਚੋ ਚਵਾ ਕੇ ਕੋਈ ਤੁਹਾਡੇ ਘਰੋਂ ਖੜੇ ਹਨਾ, ਤਸੱਲੀ ਕਰਕੇ।
ਹਾਂਜੀ ਹਾਂਜੀ, ਤਸੱਲੀ ਕਰਕੇ ਖੜੇ, ਬਾਕੀ ਜੋ ਹੈਗਾ ਤੁਹਾਨੂੰ ਦੱਸਤਾ, ਬਾਕੀ ਚੋਣ ਚੱਲਦੀ।
ਹਾਂਜੀ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੋ ਜੀ, ਜੋ ਵੀ ਹੈ ਇੱਥੇ ਵੇਖ ਚਾਖ ਕੇ ਖੜੋ।